ਚੱਲ ਮਾਂ, ਉਹ ਮਾਂ ਮੇਰੀ, ਮਾਂ ਮੇਰੀਏ, ਬਸ ਅੱਜ ਅੱਜ ਤੇਰੇ ਫੁੱਲ ਵੀ ਲੈ ਜਾਣੇ ਆ ਕੀਰਤਪੁਰ, ਡੈਡੀ ਕੋਲ ਜਾਣਾ ਤੂੰ, ਹਨਾ। ਉਹ ਮੇਰੀ ਮਾਂ ਦੇ ਫੁੱਲ ਪਏ ਆ, ਆਹ ਮੇਰੀ ਮਾਂ ਦੇ ਫੁੱਲ ਪਏ ਆ, ਆਹ ਮੇਰੀ ਮਾਂ ਦੇ ਫੁੱਲ ਆ ਮੇਰੀ ਮਾਂ ਦੇ। ਬਸ ਆਹ ਆਖਰੀ ਦਿਨ ਦੇ ਫੁੱਲ ਅੱਜ ਕੀਰਤਪੁਰ ਹੁਣ ਲੈ ਜਾਣੇ ਆ ਮੇਰੀ ਮਾਂ ਦੇ ਫੁੱਲ। ਬਸ ਅੱਜ ਦਸਵੇਂ ਦਿਨ ਮੇਰੀ ਮਾਂ ਨੇ ਵਿਦਾਈ, ਅੱਜ ਦਸਵੇਂ ਦਿਨ ਮੇਰੀ ਮਾਂ ਦੀ ਵਿਦਾਈ ਹੈ, ਚਲੀ ਜਾਣਾ। ਫੁੱਲ ਰਹਿ ਗਏ ਆ ਬਸ ਇਕੱਲੇ। ਦਸ ਦਿਨ ਹੁੰਦੇ ਆ ਜਦੋਂ ਮਾਂ ਤੋਂ ਵੱਧ ਦੁੱਖ ਕੋਈ ਨਹੀਂ ਹੈਗਾ, ਮਾਂ ਪਿਓ ਤੋਂ ਵੱਧ, ਹੈ ਨਾ। ਦਸ ਦਿਨ ਹੋ ਗਏ ਅੱਜ ਮਾਂ ਨੂੰ ਇੱਥੋਂ ਗਈ ਨੂੰ, ਅੱਜ ਫੁੱਲ ਆ ਉਹ ਵੀ ਤਾਰੇ ਆਉਣੇ ਜਾ ਕੇ ਮਾਂ ਦੇ। ਬਸ ਆਹ ਮੇਰੀ ਮਾਂ ਦੇ ਫੁੱਲ ਆ, ਆਖਰੀ ਵਾਰ ਜਿਹੜੇ ਤਾਰ ਕੇ ਆਉਣੇ ਆ। ਆਹ ਮੇਰੀ ਮਾਂ ਵਾ। ਬਸ ਇਹ ਤੋਂ ਵੱਧ ਕੋਈ ਸਦਮਾ ਨਹੀਂ ਗਾ ਵਾਹਿਗੁਰੂ ਕੋਲ। ਮੇਰੀ ਮਾਂ ਵਾਹਿਗੁਰੂ ਦੇ ਚਰਨਾਂ 'ਚ ਜਾਵੇ, ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਵਧੀਆ।